ਇਸ ਟਾਈਮ ਬਠਿੰਡਾ ਦੇ ਨੈਸ਼ਨਲ ਹਾਈਵੇ ਸੱਤ ਘਨ੍ਹਈਆ ਚੌਂਕ ਬਠਿੰਡਾ ਤੇ ਮੌਜੂਦ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਨੈਸ਼ਨਲ ਹਾਈਵੇ ਸੱਤ ਪੂਰੀ ਤਰ੍ਹਾਂ ਜਿਹੜਾ ਜਾਮ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਬਠਿੰਡਾ ਦੇ ਨੈਸ਼ਨਲ ਹਾਈਵੇ ਸੱਤ ਦੀਆਂ, ਘਨ੍ਹਈਆ ਚੌਂਕ ਬਠਿੰਡਾ ਦੀਆਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਘਨ੍ਹਈਆ ਚੌਂਕ ਬਠਿੰਡਾ ਪੂਰੀ ਤਰ੍ਹਾਂ ਜਿਹੜਾ ਜਾਮ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਨੈਸ਼ਨਲ ਹਾਈਵੇ ਸੱਤ ਘਨ੍ਹਈਆ ਚੌਂਕ ਬਠਿੰਡਾ ਦੀਆਂ। ਦੂਸਰੀ ਤਰਫ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤੁਹਾਨੂੰ ਪੂਰਾ ਜਿਹੜਾ ਰੋਡ ਹੈ ਖਾਲੀ ਇੱਥੇ ਨਜ਼ਰ ਆਵੇਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੀ ਨੈਸ਼ਨਲ ਹਾਈਵੇ ਸੱਤ ਘਨ੍ਹਈਆ ਚੌਂਕ ਬਠਿੰਡਾ ਦੀਆਂ। ਕੁਝ ਕਿਸਾਨ ਆਗੂ ਨਾਲ ਵੀ ਗੱਲਬਾਤ ਕਰਾਂਗੇ, ਇਸ ਬੰਦ ਬਾਰੇ ਕੀ ਕਹਿਣਾ ਉਹਨਾਂ ਦਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਕਿਸਾਨ ਜਥੇਬੰਦੀਆਂ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਆਗੂ ਸਾਹਿਬਾਨ ਹੈ, ਕਾਫੀ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਆ ਤੇ ਨੈਸ਼ਨਲ ਹਾਈਵੇ ਸੱਤ ਇਹਨਾਂ ਵੱਲੋਂ ਪੂਰੀ ਤਰ੍ਹਾਂ ਜਿਹੜਾ ਜਾਮ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਨੈਸ਼ਨਲ ਹਾਈਵੇ ਸੱਤ ਘਨ੍ਹਈਆ ਚੌਂਕ ਬਠਿੰਡਾ ਦੀਆਂ। ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਪੰਜਾਬ ਬੰਦ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਨੈਸ਼ਨਲ ਹਾਈਵੇ ਸੱਤ ਘਨ੍ਹਈਆ ਚੌਂਕ ਬਠਿੰਡਾ ਦੀਆਂ। ਘਨ੍ਹਈਆ ਚੌਂਕ ਬਠਿੰਡਾ 'ਚ ਕਾਫੀ ਵੱਡੀ ਤਾਦਾਦ 'ਚ ਇੱਥੇ ਲੇਡੀਜ਼ ਪਹੁੰਚੀਆਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ।
ਮੈਮ, ਅੱਜ ਗੱਲ ਕਰੀਏ, ਕਾਫੀ ਵੱਡੀ ਤਾਦਾਦ 'ਚ ਇੱਥੇ ਲੇਡੀਜ਼ ਵੀ ਪਹੁੰਚੀਆਂ ਇਸ ਧਰਨੇ ਪ੍ਰਦਰਸ਼ਨ 'ਚ। ਕਾਫੀ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀਆਂ, ਕੀ ਕਹਿਣਾ ਚਾਹੋਗੇ?
ਅਹ ਦੇਖੋ, ਅਹ ਵੈਸੇ ਤਾਂ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਕਿ ਅੱਜ ਪੈਂਤੀਵੇਂ ਦਿਨ ਚ ਸਰਦਾਰ ਜਗਜੀਤ ਸਿੰਘ ਡੱਲੇਵਾਲ, ਬੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ, ਮਰਨ ਵਰਤ ਤੇ ਬੈਠੇ ਹੋਏ ਨੇ। ਅਹ ਜਿਹੜੀਆਂ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਅੰਦੋਲਨ ਹੋਇਆ ਸੀ ਦਿੱਲੀ, ਉਹ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀਗੇ ਤੇ ਉਹ ਵਾਅਦੇ ਪੂਰੇ ਨਾ ਹੋਣ ਕਰਕੇ ਤੇਰਾਂ ਫਰਵਰੀ ਤੋਂ ਜਿਵੇਂ ਲਗਾਤਾਰ ਪੰਜਾਬ ਦੀਆਂ ਹੱਦਾਂ ਤੇ, ਹਰਿਆਣਾ ਦੀਆਂ ਹੱਦਾਂ ਤੇ ਅਹ ਜਿਵੇਂ ਅਹ ਕਿਸਾਨਾਂ ਨੂੰ ਰੋਕਿਆ ਗਿਆ ਸੀਗਾ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਵੀਰ ਜਿਹੜੇ ਸ਼ਹੀਦ ਹੋਏ। ਸਾਡਾ ਸ਼ੁਭਕਰਨ ਜਿਹੜਾ ਵੀਰ ਸੀਗਾ ਉਹ ਸ਼ਹੀਦ ਹੋਇਆ, ਹੋਰ ਵੀ ਸਾਡੇ ਬਹੁਤ ਭੈਣਾਂ ਵੀ ਤੇ ਵੀਰ ਵੀ ਜਿਹੜੇ ਸ਼ਹੀਦ ਹੋਏ, ਲੱਤਾਂ ਤੋੜੀਆਂ ਗਈਆਂ, ਅਹ ਜਿਵੇਂ ਅਹ ਗੱਡੀਆਂ ਭੰਨੀਆਂ ਗਈਆਂ। ਤੇ ਜਿਹੜੀ ਸੈਂਟਰ ਗਵਰਨਮੈਂਟ ਹੈ, ਦਸ ਮਹੀਨੇ ਤੋਂ ਉੱਪਰ ਦਾ ਜਿਹੜਾ ਸਮਾਂ ਲੰਘ ਗਿਆ, ਸੈਂਟਰ ਗਵਰਨਮੈਂਟ ਖਾਸ ਕਰਕੇ ਜਿਹੜਾ ਕੁੰਭਕਰਨ ਦੀ ਨੀਂਦ ਵੀ ਕਹਾਂਗੇ ਅਸੀਂ ਸੁੱਤੀ ਪਈ ਹੈ, ਤੇ ਉਹਨਾਂ ਨੂੰ ਜਗਾਉਣ ਦੀ ਖਾਤਰ ਅੱਜ ਜਿਹੜਾ ਅਸੀਂ ਵੱਖ-ਵੱਖ ਬਠਿੰਡੇ ਜ਼ਿਲ੍ਹੇ ਨਹੀਂ ਪੂਰੇ ਪੰਜਾਬ ਦੇ ਵਿੱਚ ਹੀ ਵੱਖ-ਵੱਖ ਅ, ਥਾਵਾਂ ਤੇ ਜਿਹੜਾ ਅ, ਜਾਮ ਲਾਇਆ ਹੋਇਆ।
ਮੈਮ, ਜੇ ਗੱਲ ਕਰੀਏ, ਕੀ ਲੱਗਦਾ ਤੁਹਾਨੂੰ ਵੀ ਕਿਸਾਨ ਜਥੇਬੰਦੀਆਂ ਇੱਕ ਫਰੰਟ ਤੇ ਕੰਮ ਕਰ ਰਹੀਆਂ?
ਅਹ ਨਹੀਂ, ਇੱਥੇ ਤਾਂ ਅਹ ਦੇਖੋ, ਅੱਜ ਕਿਸੇ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਸੇ ਤੋਂ ਵੀ ਭੁੱਲ ਨਹੀਂ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਇੱਕ ਪਲੇਟਫਾਰਮ ਤੇ ਕੰਮ ਕਰ ਰਹੀਆਂ, ਕਿਉਂਕਿ ਅਹ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਅਹ ਅੰਦੋਲਨ ਹੋਇਆ ਸੀਗਾ, ਤਕਰੀਬਨ ਸਾਰੀਆਂ ਹੀ ਜਥੇਬੰਦੀਆਂ ਉੱਥੇ ਬੈਠੀਆਂ ਸੀ, ਤੇ ਪਰ ਕੁਝ ਕੁ ਜਥੇਬੰਦੀਆਂ ਵਿੱਚੋਂ ਸੀ ਜਿਨ੍ਹਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਕਾਹਲੀ ਸੀਗੀ ਤੇ ਦਸ ਪੰਦਰਾਂ ਦਿਨਾਂ ਦਾ ਜਿਹੜਾ ਦੀ ਖੇਡ ਜਿਹੜੀ ਰਹਿ ਗਈ ਸੀ, ਕਿਉਂਕਿ ਸੈਂਟਰ ਗਵਰਨਮੈਂਟ ਉਸ ਵੇਲੇ ਜਿਹੜਾ ਅਹ, ਇਹ ਕਹਾਂਗੇ ਵੀ ਅਹ, ਬਹੁਤ ਹੀ ਉਤਾਵਲੀ ਸੀਗੀ ਉਠਾਉਣ ਨੂੰ। ਉਸ ਟਾਈਮ ਉਹ ਮੰਗਾਂ ਜਿਹੜੀਆਂ ਅੱਜ ਵਾਸਤੇ ਅਸੀਂ ਅੱਜ ਮੰਗਾਂ ਜਿਹੜੀਆਂ ਵਾਸਤੇ ਜੂਝ ਰਹੇ ਹਾਂ, ਉਹ ਉਹ ਉਹੀ ਮੰਗਾਂ ਮੰਨ ਜਾਣਾ ਸੀਗਾ। ਪਰ ਮੈਂ ਪਹਿਲਾਂ ਕਹਿ ਕੇ ਹਟੀ ਹਾਂ ਵੀ ਕੁਛ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਸੀ, ਉਹ ਉੱਥੋਂ ਉੱਠ ਕੇ ਆਏ, ਤਾਂ ਬੀਕੇਯੂ ਏਕਤਾ ਸਿੱਧੂਪੁਰ ਦੇ ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਉਦੋਂ ਉੱਥੇ ਬਹੁਤ ਰੌਲਾ ਪਾਇਆ ਸੀਗਾ ਸਰਦਾਰ ਡੱਲੇਵਾਲ ਸਾਹਿਬ ਨੇ ਵੀ ਆਪਾਂ ਦਸ ਪੰਦਰਾਂ ਦਿਨ ਹੋਰ ਬੈਠ ਜਾਓ। ਪਰ ਉਹ ਜਥੇਬੰਦੀਆਂ, ਮੈਂ ਇੱਥੇ ਤੁਹਾਡੇ ਚੈਨਲ ਰਾਹੀਂ ਦੱਸੂਗੀ ਲੋਕਾਂ ਨੂੰ ਵੀ ਉਹ ਜਥੇਬੰਦੀਆਂ ਉਹ ਸੀ ਜਿਹੜੀਆਂ ਸੈਂਟਰ ਗਵਰਨਮੈਂਟ ਦੇ ਹੱਥੋਂ ਵਿਕੀਆਂ ਹੋਈਆਂ ਸੀ, ਤਾਂ ਹੀ ਆ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਅਸੀਂ ਅਸੀਂ ਸਿੱਧੇ ਮੁੱਖ ਮੰਤਰੀ ਬਣੇ ਆ, ਇੰਨੇ ਲੋਕ ਸਾਡੇ ਪਿੱਛੇ ਨੇ। ਪਰ ਉਹ ਇਸ ਗਲਤਫਹਿਮੀ ਤੋਂ ਦੂਰ ਸੀ ਵੀ ਇਹ ਉਹ ਲੋਕ ਨੇ ਜਿਹੜੀਆਂ ਆਪਦੀਆਂ ਮੰਗਾਂ ਦੀ ਖਾਤਰ ਸੜਕਾਂ ਤੇ ਲੜਨ ਵਾਲੇ ਨੇ, ਨਾ ਕਿ ਇਹ ਵੋਟਾਂ ਵਾਲੇ ਪਾਸੇ ਇਹਨਾਂ ਦਾ ਕੋਈ ਧਿਆਨ ਹੈ, ਮੁੱਖ ਮੰਤਰੀ ਬਣਨ ਵਾਲੇ ਪਾਸੇ ਇਹਨਾਂ ਲੋਕਾਂ ਦਾ ਕੋਈ ਧਿਆਨ ਹੈ। ਤੇ ਜਿਹੜਾ ਦੁਬਾਰਾ ਅੱਜ ਸੰਘਰਸ਼ ਕਰਨਾ ਪਿਆ ਉਹ ਮੰਗਾਂ ਨੂੰ ਲੈ ਕੇ, ਇਹਦੇ ਵਿੱਚ ਮੈਂ ਇਹ ਗੱਲ ਵੀ ਐਡ ਕਰੂੰਗੀ, ਜਦੋਂ ਦਿੱਲੀ ਅੰਦੋਲਨ ਹੋਇਆ ਸੀ, ਅਦਰ ਸਟੇਟਾਂ ਵਾਲੇ ਜਿਹੜੇ ਲੋਕ ਸੀਗੇ ਉੱਥੇ ਦਿੱਲੀ ਅੰਦੋਲਨ ਦੇ ਵਿੱਚ, ਉਹਨਾਂ ਦਾ ਲਾਂਭਾ ਸੀ ਪੰਜਾਬ ਦੇ ਆਗੂਆਂ ਨੂੰ ਵੀ ਤੁਸੀਂ ਜਿਹੜੇ ਤੁਹਾਡੇ ਕਾਲੇ ਕਾਨੂੰਨ ਤਿੰਨ ਸਰਕਾਰ ਵੱਲੋਂ ਮੜੇ ਗਏ ਸੀ ਸੈਂਟਰ ਸਰਕਾਰ ਵੱਲੋਂ, ਇਹ ਤੁਸੀਂ ਰੱਦ ਕਰਵਾ ਕੇ ਵਾਪਸ ਚੱਲਿਓ, ਜਿਹੜੀਆਂ ਐਮਐਸਪੀ ਵਰਗੀਆਂ ਮੰਗਾਂ ਨੇ ਉਹਨਾਂ ਤੇ ਸਾਡੇ ਬਾਰੇ ਤੁਸੀਂ ਕੀ ਸੋਚ ਰਹੇ ਹੋ? ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਉਹ ਜਿਹੜੀ ਗੱਲ ਸੀ ਕਿ ਅਦਰ ਸਟੇਟਾਂ ਵਾਲਿਆਂ ਦੀ, ਉਹ ਖੁੱਭ ਗਈ। ਤਾਂ ਉਹਨਾਂ ਦੇ ਉਹ ਲਗਾਤਾਰ ਉਦੋਂ ਤੋਂ ਗੱਲ ਉਹਨਾਂ ਦੇ ਮਾਈਂਡ ਦੇ ਵਿੱਚ ਸੀਗੀ ਵੀ ਅਦਰ ਸਟੇਟਾਂ ਵਾਲਿਆਂ ਨੂੰ ਜਿਹੜੀ ਐਮਐਸਪੀ ਦੀ ਮੰਗ ਨੂੰ, ਖਾਸ ਕਰਕੇ ਜਿਵੇਂ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਫਸਲਾਂ ਤੇ ਐਮਐਸਪੀ ਮਿਲਦੀ ਹੈ, ਤੇ ਉਹ ਵਿਚਾਰੇ ਬਹੁਤ ਹੀ ਇਸ ਟਾਈਮ ਮੈਂ ਇਹ ਕਹੂੰਗੀ ਵੀ ਪਿੱਛੇ ਚੱਲ ਰਹੀਆਂ ਨੇ ਅਦਰ ਸਟੇਟਾਂ ਜਿਹੜੀਆਂ ਹੈਗੀਆਂ। ਇਸ ਕਰਕੇ ਜਿਹੜਾ ਦੁਬਾਰੇ ਮੰਗਾਂ ਨੂੰ ਲੈ ਕੇ ਸਾਨੂੰ ਜਾਣਾ ਪਿਆ। ਤੇ ਅੱਜ ਜਿਹੜੀ ਤੁਸੀਂ ਗੱਲ ਕੀਤੀ ਸੀਗੀ ਵੀ ਦੂਜੀਆਂ ਜਥੇਬੰਦੀਆਂ ਦੀ, ਮੈਂ ਪਹਿਲਾਂ ਹੁਣੇ ਕਹਿ ਕੇ ਹਟੀ ਹਾਂ, ਦੋ ਵਾਰੀ ਕਹਿ ਹਟੀ ਹਾਂ, ਮੈਂ ਬਾਰ-ਬਾਰ ਕਹਿੰਦੀ ਹਾਂ, ਮੈਂ ਸਟੇਜਾਂ ਤੋਂ ਵੀ ਕਹਿੰਦੀ, ਮੈਂ ਹਰ ਬਾਈਟ ਦੇ ਵਿੱਚ ਕਹਿੰਦੀ ਹਾਂ ਕਿ ਉਹ ਸੈਂਟਰ ਗਵਰਨਮੈਂਟ ਦੇ ਹੱਥੋਂ ਜਥੇਬੰਦੀਆਂ ਵਿਕੀਆਂ ਹੋਈਆਂ ਸੀ। ਅੱਜ ਵੀ ਲੋਕਾਂ ਦਾ ਪੈਸਾ ਖਾ ਕੇ, ਲੋਕਾਂ ਦਾ ਪੈਸਾ ਇਕੱਠਾ ਕਰਕੇ ਘਰਾਂ ਦੇ ਵਿੱਚ ਬੈਠੇ ਨੇ। ਇੱਕ ਆਮ ਹੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਆਗੂ ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਆਪ ਪਿੱਛੇ ਹੋ ਜਾਂਦੇ। ਪਰ ਅੱਜ ਜਿਹੜੀ ਅਗਨੀ ਪ੍ਰੀਖਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਰਹੇ ਨੇ, ਅਗਨੀ ਪ੍ਰੀਖਿਆ, ਉਹ ਲੋਕਾਂ ਦੀਆਂ ਮੰਗਾਂ ਖਾਤਰ ਆਪਦੀ ਜਾਨ ਦੇਣ ਨੂੰ ਤਿਆਰ ਨੇ, ਨਾ ਕਿ ਲੋਕਾਂ ਦੇ ਪੁੱਤਾਂ ਦਾ। ਜਿਹੜਾ ਆਮ ਹੀ ਆਗੂਆਂ ਦੇ ਉੱਤੇ ਇੱਕ ਗੱਲ ਉੱਠਦੀ, ਅੱਜ ਜਿਹੜੇ ਅੱਜ ਆਗੂ ਘਰਾਂ 'ਚ ਬੈਠੇ ਨੇ, ਉਹ ਮੈਂ ਇਹ ਕਹੂੰਗੀ ਲੋਕਾਂ ਦੇ ਪੁੱਤ ਮਰਵਾਉਣ ਨੂੰ ਨੇ, ਲੋਕਾਂ ਦਾ ਪੈਸਾ ਇਕੱਠਾ ਕਰਕੇ ਖਾਣ ਨੂੰ ਨੇ। ਪਰ ਜਿਹੜੇ ਉਹਨਾਂ ਨਾਲ ਲੋਕ ਜੁੜੇ ਨੇ, ਮੈਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਅਪੀਲ ਕਰੂੰਗੀ ਵੀ ਭਾਈ ਛੱਡ ਦੇ ਆਗੂਆਂ ਨੂੰ, ਤੁਹਾਡਾ ਪੈਸਾ ਇਕੱਠਾ ਕਰਕੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਜਿਹੜੇ ਅੱਜ ਤੁਹਾਡੀਆਂ ਮੰਗਾਂ ਦੀ ਖਾਤਰ ਉੱਥੇ ਮਰਨ ਕਿਨਾਰੇ ਬੈਠੇ ਨੇ, ਜਾ ਕੇ ਉਹਨਾਂ ਦਾ ਸਾਥ ਦਿਓ, ਖਨੌਰੀ ਬਾਰਡਰ ਪਹੁੰਚੋ। ਇਹ ਲੋਕਾਂ ਨੇ ਤੁਹਾਨੂੰ ਕੁਝ ਨਹੀਂ ਲੈ ਕੇ ਦੇਣਾ।
ਮੈਮ, ਜੇ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਉਹ ਮਰਨ ਵਰਤ ਤੇ ਬੈਠੇ ਹੋਏ ਹੈ, ਪਰ ਕੇਂਦਰ ਸਰਕਾਰ ਵੱਲੋਂ ਹਜੇ ਤੱਕ ਪ੍ਰੋਪਰ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਕਿਸਾਨ ਜਥੇਬੰਦੀਆਂ ਨਾਲ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਹਾਂ ਹਾਂਜੀ, ਅੱਜ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਮਰਨ ਵਰਤ ਤੇ ਬੈਠੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ। ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ ਨਾ, ਸੈਂਟਰ ਗਵਰਨਮੈਂਟ ਕਾਰਪੋਰੇਟ ਪੱਖੀ ਹੈ। ਜਿਵੇਂ ਸਵਾ ਡੇਢ ਪਰਸੈਂਟ ਕਹਾਂਗੇ ਅਸੀਂ, ਸਵਾ ਡੇਢ ਪਰਸੈਂਟ ਜਿਹੜੇ ਕਾਰਪੋਰੇਟ ਲੋਕ ਨੇ, ਸਾਰੇ ਦਾ ਸਾਰਾ ਪੂਰਾ ਭਾਰਤ ਉਹਨਾਂ ਨੂੰ ਵੇਚਣਾ ਚਾਹੁੰਦੀ ਹੈ ਸੈਂਟਰ ਗਵਰਨਮੈਂਟ। ਜਿੱਦਾਂ ਦਾ ਇਹ ਮੋਦੀ ਸਰਕਾਰ ਜਿੱਦਾਂ ਦੀ ਬਣੀ ਹੈ, ਤਕਰੀਬਨ ਬਹੁਤ ਸਾਰੇ ਜਿਹੜੇ ਸਾਡੇ ਸਰਕਾਰੀ ਅਦਾਰੇ ਪ੍ਰਾਈਵੇਟ ਹੋ ਗਏ ਨੇ ਤੇ ਜਿਹੜੀਆਂ ਖਾਸ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਨੇ, ਕਿਉਂਕਿ ਕਿਸਾਨ ਦੇ ਪੈਰੋਂ ਹੀ ਹਰ ਇੱਕ ਵਰਗ ਚੱਲਦਾ। ਜੇ ਕਿਸਾਨ ਖੇਤੀ ਕਰਦਾ, ਜੇ ਖੇਤੀ ਹੈ ਤਾਂ ਹਰ ਇੱਕ ਵਰਗ ਚੱਲਦਾ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਦੁਕਾਨਦਾਰ ਹੈ, ਹਰ ਇੱਕ ਵਰਗ। ਮੈਂ ਇੱਥੇ ਇਹੀ ਕਹੂੰਗੀ ਵੀ ਜੇ ਕਿਸਾਨ ਆਪਦੇ ਜੋਗੀ ਕਣਕ ਬੀਜ ਬੀਜ ਕੇ ਆਪਦੇ ਜੋਗੀ ਉਹ ਰੱਖਦਾ, ਤਾਂ ਫਿਰ ਸਾਡੇ ਵਰਗੇ ਜਿਹੜੇ ਜਿੰਨੇ ਵੀ ਸ਼ਹਿਰੀ ਲੋਕ ਨੇ, ਦੁਕਾਨਦਾਰ ਨੇ, ਸਾਰੇ ਦੇ ਸਾਰੇ, ਮੈਂ ਇਹੀ ਕਹੂੰਗੀ ਵੀ ਉਹ ਭੁੱਖੇ ਹੀ ਮਰਨਗੇ, ਕਿਉਂਕਿ ਜੇ ਆਪਦੀ ਜੋਗੀ ਕਿਸਾਨ ਖੇਤੀ ਕਰਦਾ, ਕਿਉਂਕਿ ਹਰ ਗੱਲ ਵਾਰੀ ਅਸੀਂ ਇਹ ਗੱਲਾਂ ਜਿਹੜੇ ਸਾਡੇ ਆਗੂਆਂ ਕੋਲੋਂ ਅਸੀਂ ਸੁਣਦੇ ਹਾਂ ਤੇ ਸਾਰੀ ਦੀ ਸਾਰੀ ਜਿਹੜੀ ਸਾਰੇ ਜਿੰਨੇ ਵੀ ਲੋਕ ਹੈਗੇ ਆ, ਇਹ ਖੇਤੀ ਨਾਲ ਹੀ ਜੁੜੇ ਹੋਏ ਨੇ, ਜਿੰਨੇ ਵੀ ਅਦਾਰੇ ਆ। ਤੇ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹਦੀ ਇੱਕੋ ਇੱਕ ਨੀਅਤ ਹੈ ਵੀ ਜਿਹੜਾ ਸਾਰੇ ਦਾ ਸਾਰਾ ਅਸੀਂ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਦੇ ਦੋਸਤ ਨੇ ਮੋਦੀ ਦੇ, ਅਡਾਨੀ ਅੰਬਾਨੀ ਵਰਗੇ, ਉਹਨਾਂ ਦੇ ਹੱਥਾਂ 'ਚ ਦੇਣਾ ਚਾਹੁੰਦੀ ਹੈ। ਪਰ ਇੱਥੇ ਅਸੀਂ ਇਹ ਵੀ ਕਹਾਂਗੇ ਵੀ ਜਿਹੜੀਆਂ ਮੰਗਾਂ ਨੇ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਨੇ, ਜਿਹਦੇ ਵਿੱਚ ਇੱਕ ਕਰਜ਼ਾ ਮਾਫੀ ਵੀ ਹੈ, ਉਹ ਕਰਜ਼ਾ ਨੀਰਵ ਮੋਦੀ ਵਰਗਿਆਂ ਦਾ ਕਰੋੜਾਂ ਰੁਪਏ ਮਾਫ ਕਰ ਸਕਦੀ ਹੈ ਸੈਂਟਰ ਗਵਰਨਮੈਂਟ, ਤੇ ਆ ਜਿਹੜੇ ਲੋਕਾਂ ਦਾ ਪੇਟ ਭਰਦਾ ਅੰਨਦਾਤਾ, ਇਹਨਾਂ ਦਾ ਕਿਉਂ ਨਹੀਂ ਇਹਨਾਂ ਦਾ ਕਿਉਂ ਨਹੀਂ ਕਰ ਕਰ ਸਕਦੇ ਤੁਸੀਂ? ਪਰ ਸਾਰੀ ਮਾੜੀ ਨੀਅਤ ਇੱਥੇ ਮੈਂ ਇਹੀ ਕਹੂੰਗੀ ਵੀ ਮਾੜੀ ਨੀਅਤ ਸੈਂਟਰ ਗਵਰਨਮੈਂਟ ਦੀ ਹੈ, ਜਿਹੜੀ ਅਡਾਨੀ ਅੰਬਾਨੀ ਵਰਗੇ ਉਹਨਾਂ ਦੇ ਦੋਸਤ, ਉਹਨਾਂ ਨੂੰ ਸਾਰਾ ਕੁਝ ਦੇਣਾ ਚਾਹੁੰਦੀ ਹੈ ਸੈਂਟਰ ਗਵਰਨਮੈਂਟ।
ਮੈਮ, ਜੇ ਗੱਲ ਕਰੀਏ ਜਿਵੇਂ ਅੱਜ ਪੰਜਾਬ ਬੰਦ ਕੀਤਾ ਗਿਆ ਹੈ, ਇਸ ਬੰਦ ਨਾਲ ਕੀ ਕਿਸਾਨਾਂ ਦਾ ਮਸਲਾ ਹੱਲ ਹੋਵੇਗਾ?
ਦੇਖੋ, ਜਿਹੜਾ ਕਿਸਾਨਾਂ ਦਾ ਮਸਲੇ ਦੀ ਤੁਸੀਂ ਗੱਲ ਕਰ ਰਹੇ ਹੋ ਪੰਜਾਬ ਬੰਦ ਨਾਲ, ਕਿਉਂਕਿ ਜਿਹੜਾ ਕਿਸਾਨ ਹੈ, ਕਿਸਾਨ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਹੈਗਾ। ਸ਼ਾਂਤਮਈ ਅੰਦੋਲਨ ਚੱਲ ਰਿਹਾ, ਪਹਿਲਾਂ ਵੀ ਤੇਰਾਂ ਇੱਕ ਸਾਲ ਤੇਰਾਂ ਦਿਨ ਜਿਹੜਾ ਚੱਲਿਆ ਹੈਗਾ ਇਹ, ਪਹਿਲਾਂ ਵੀ ਸ਼ਾਂਤਮਈ ਚੱਲਿਆ ਤੇ ਹੁਣ ਵੀ ਦਸ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਸ਼ਾਂਤਮਈ ਚੱਲ ਰਿਹਾ। ਸੈਂਟਰ ਗਵਰਨਮੈਂਟ ਦੇ ਨੂੰ ਜਗਾਉਣ ਦੀ ਖਾਤਰ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਸੜਕਾਂ ਤੇ ਬੈਠਣ ਤੋਂ ਸਿਵਾਏ। ਅਸੀਂ ਸਾਨੂੰ ਇਹ ਹੁੰਦਾ ਵੀ ਇਸ ਤਰੀਕੇ ਨਾਲ ਵੀ ਜਿਹੜਾ ਸਰਕਾਰ ਜਾਗੇ, ਇਸ ਤਰੀਕੇ ਨਾਲ ਅਸੀਂ ਆਪਦੇ ਜਿਹੜੇ ਸਾਡੇ ਕੋਲੇ ਕੋਈ ਹਥਿਆਰ ਨਹੀਂ, ਕੁਛ ਨਹੀਂ, ਸਾਡੇ ਕੋਲੇ ਤਾਂ ਇਹੀ ਰਸਤਾ ਹੁੰਦਾ ਸੀ, ਦਰੀ ਵਿਛਾ ਕੇ ਜਿਹੜਾ ਸੜਕ ਤੇ ਬੈਠਣਾ ਹੁੰਦਾ, ਇੱਥੋਂ ਹੀ ਸਰਕਾਰਾਂ ਨੂੰ ਜਗਾਉਣਾ ਹੁੰਦਾ।
ਮੈਮ, ਕੀ ਲੱਗਦਾ ਕੇਂਦਰ ਸਰਕਾਰ ਵੱਲੋਂ ਜਲਦ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦਿੱਤਾ ਜਾਵੇਗਾ?
ਦੇਣਾ ਚਾਹੀਦਾ, ਅਸੀਂ ਤਾਂ ਇਹੀ ਕਹਾਂਗੇ ਵੀ ਦੇਣਾ ਚਾਹੀਦਾ। ਅਗਰ ਜੇ ਸੈਂਟਰ ਗਵਰਨਮੈਂਟ ਜਿਹੜਾ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਉਹਨਾਂ ਦੇ ਮਨ ਦੇ ਵਿੱਚ ਇਹ ਹੈਗਾ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਜਿਹੜਾ ਇੱਥੋਂ ਚੱਕ ਲਾਂਗੇ, ਜਿਵੇਂ ਕੱਲ ਪਰਸੋਂ ਤੋਂ ਜਿਹੜਾ ਪ੍ਰਸ਼ਾਸਨ ਹਲਚਲ ਦੇ ਵਿੱਚ ਆਇਆ, ਜੇ ਉਹਨਾਂ ਨੂੰ ਉਹ ਚੱਕਦੇ ਵੀ ਨੇ ਤਾਂ ਉੱਥੇ ਜਿੱਥੇ ਜਿੰਨੇ ਵੀ ਸਾਡੇ ਵੀਰ ਬੈਠੇ ਨੇ, ਜਿੰਨੀਆਂ ਵੀ ਸਾਡੀਆਂ ਭੈਣਾਂ ਬੈਠੀਆਂ ਨੇ, ਹਰ ਇੱਕ ਡੱਲੇਵਾਲ ਬਣਿਆ ਹੋਇਆ। ਤੇ ਜੇ ਉਹਨਾਂ ਨੂੰ ਅਗਰ ਲੋਕਾਂ ਦੀਆਂ ਮੰਗਾਂ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ਹੀਦੀ ਪਾਉਂਦੇ ਆ, ਤਾਂ ਬਹੁਤ ਵੱਡੀ ਲਿਸਟ ਪਿੱਛੇ ਸਾਡੇ ਆਗੂਆਂ ਦੀ ਹੈ, ਵਰਕਰਾਂ ਦੀ ਹੈ ਤੇ ਬਹੁਤ ਵੱਡੀ ਲਿਸਟ ਜਿਹੜੀ ਪਿੱਛੇ ਭੈਣਾਂ ਦੀ ਵੀ ਹੈ। ਹਰ ਕੋਈ ਮੰਗਾਂ ਮਨਾਉਣ ਦੀ ਖਾਤਰ ਸੈਂਟਰ ਗਵਰਨਮੈਂਟ ਵੱਲੋਂ ਸ਼ਹੀਦੀਆਂ ਪਾਉਣ ਨੂੰ ਤਿਆਰ ਹੈ।
ਤੁਹਾਡੇ ਕਹਿਣ ਦਾ ਮੀਨਸ ਹੈ ਵੀ ਜਿੰਨੇ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਪ੍ਰੋਪਰ ਮੰਗਾਂ ਨਹੀਂ ਮੰਨਦੀ, ਉਹਨੇ ਤੱਕ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਾਰੀ ਰਹਿਣਗੇ?
ਬਿਲਕੁਲ, ਵੀ ਸ਼ਹੀਦੀਆਂ ਪਾ ਦਿਆਂਗੇ, ਬੱਚਾ ਬੱਚਾ ਝੋਕ ਦਿਆਂਗੇ। ਹਰ ਹਾਲਤ ਦੇ ਵਿੱਚ ਜਿਹੜੀਆਂ ਮੰਗਾਂ ਸੈਂਟਰ ਗਵਰਨਮੈਂਟ ਨੇ ਮੰਨੀਆਂ ਹੋਈਆਂ ਨੇ, ਉਹ ਲਾਗੂ ਕਰਵਾਉਣ ਦੀ ਖਾਤਰ ਹਰ ਹਾਲਤ ਅਸੀਂ ਉਹ ਮੰਗਾਂ ਲਾਗੂ ਕਰਵਾ ਕੇ ਰਹਾਂਗੇ। ਸਾਡੀਆਂ ਜਾਨਾਂ ਜਾਂਦੀਆਂ ਜਾਣ ਦੇ, ਸਾਨੂੰ ਕੋਈ ਪਰਵਾਹ ਨਹੀਂ।
ਬਿਲਕੁਲ ਜੀ ਬਿਲਕੁਲ। ਏਸੀ ਕਿਸਾਨ ਆਗੂ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਪ੍ਰੋਪਰ ਮੰਗਾਂ ਨਹੀਂ ਮੰਨਦੀ, ਉਹਨੇ ਤੱਕ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ।